ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਮਨ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ ਤੇ ਮੱਝਾਂ ਝੋਟੀਆਂ ਦੋਸਤੋ ਬੜੀਆਂ ਚੰਗੀਆਂ ਚੰਗੀਆਂ ਲੈ ਕੇ ਆਉਂਦਾ ਵੀਰ। ਅੱਜ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਸੱਜਰ ਸੂਈ ਆ, ਤਾਜੀ ਸੂਈ ਆ, ਬਹੁਤ ਸ਼ਾਨਦਾਰ ਕੁਆਲਿਟੀ ਆ। ਇੱਕ ਮੱਝ ਦਿਖਾਵਾਂਗੇ, ਗੱਭਣ ਆ, ਗਾਂ ਤਿਆਰੀ ਵਾਲੀ ਆ ਦੋਸਤੋ, ਕੁਝ ਕੁ ਦਿਨਾਂ ਤੱਕ ਉਹ ਵੀ ਸੂਪੂਗੀ। ਇਹਨਾਂ ਦੋ ਨਗਾਂ ਦੀ ਡਿਟੇਲ ਵੀਰ ਹਰਮਨ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਦੋਸਤੋ, ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਇਸ ਕਿੱਲੇ ਦੇ ਉੱਪਰ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਤੁਸੀਂ ਟਾਈਮ ਟੂ ਟਾਈਮ ਆਪਣੇ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ। ਸੋ ਕਿਸੇ ਵੀਰ ਨੇ ਪਸ਼ੂ ਖਰੀਦਣੇ ਆ ਚਾਹੇ ਵੇਚਣੇ ਆ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਜੀ। ਤੇ ਪਿੰਡ ਰਾਜੋਕੇ ਵਿਜ਼ਿਟ ਕਰਨੀ ਆ ਦੋਸਤੋ, ਅਮਰਕੋਟ ਅੱਡੇ ਤੋਂ ਇੱਕ ਸੜਕ ਜਿਹੜੀ ਸਿੱਧੀ ਲਾਖਣੇ ਨੂੰ ਤੇ ਲਾਖਣੇ ਤੋਂ ਅਗਲਾ ਪਿੰਡ ਰਾਜੋਕੇ ਆਉਂਦਾ, ਠੀਕ ਹੈ ਜੀ। ਡਰੇਨ ਦੇ ਬਿਲਕੁਲ ਨਾਲ ਇਹ ਪਿੰਡ ਹੈਗਾ। ਪੂਰੀ ਡਿਟੇਲ ਆਪਾਂ ਵੀਰ ਹਰਮਨ ਤੋਂ ਲੈ ਲਾਂਗੇ ਦੋਸਤੋ ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ। ਅੱਜ ਦੋਸਤੋ 13 ਜੂਨ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਸੋ ਇੱਕ ਝੋਟੀ ਸੂਈ ਆ ਤੇ ਇੱਕ ਮੱਝ ਗੱਭਣ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ, ਕੀ ਇਨਫੋਰਮੇਸ਼ਨ ਆ, ਕੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਹਰਮਨ, ਕੀ ਹਾਲ ਨੇ?
ਵੀ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਬਾਈ ਹਰਮਨ ਸਿਆਂ, ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਅੱਛਾ ਹਰਮਨ, ਵੀਡੀਓ ਬੇਸ਼ੱਕ ਤੁਸੀਂ ਘੱਟ ਪਾਉਂਦੇ ਹੋ, ਬਾਕੀ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ।
ਹਾਂਜੀ ਸੰਧੂ ਸਾਹਿਬ ਜੀ, ਇੱਕ ਦੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਠੀਕ ਹੈ ਜੀ।
ਉੱਦਾਂ ਮੇਰੇ ਲਾਗੇ ਲਾਗੇ ਬੰਨੇ ਵੀ ਸਾਰੇ ਲੈ ਲੂ ਜਾਂਦੇ ਆ।
ਠੀਕ ਹੈ।
ਹਾਂਜੀ।
ਮਤਲਬ ਚੰਗੇ ਪਸ਼ੂ ਲੈਣੇ ਆ, ਵਧੀਆ ਚੰਗੀਆਂ ਝੋਟੀਆਂ ਟੌਪ ਦੀਆਂ।
ਹਾਂਜੀ, ਚੰਗੀ ਟੌਪ ਦੀ ਮੱਝ ਲੈਣੀ ਆਪਾਂ।
ਠੀਕ ਹੈ ਜੀ।
ਵਧੀਆ ਵਧੀਆ, ਚੜ੍ਹਦੀ ਚੜ੍ਹਦੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਇਹਨਾਂ ਮੱਝਾਂ ਦਾ ਦਿਖਾ ਦਿੰਦਾ। ਜਿਹੜੀ ਇਹ ਝੋਟੀ ਸੂਈ ਆ ਪਹਿਲੇ ਨੰਬਰ ਤੇ, ਬਿਲਕੁਲ ਸੱਜਰ ਸੂਈ ਹੈ, ਤਾਜ਼ੀ ਸੂਈ ਹੈ। ਬਾਕੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ। ਇੱਕ ਵਾਰੀ ਤੁਸੀਂ ਪੂਰਾ ਬਾਡੀ ਸਟਰਕਚਰ ਇੱਕ ਵਾਰੀ ਝੋਟੀ ਦਾ ਚੈੱਕ ਕਰੋ। ਬਹੁਤ ਖੂਬਸੂਰਤ ਬਾਡੀ ਸਟਰਕਚਰ ਆ ਦੋਸਤੋ, ਅਡਰ ਕੁਆਲਿਟੀ ਬਹੁਤ ਖੂਬਸੂਰਤ ਆ। ਸੋ ਚੰਗੇ ਮਿਲਕ ਦੀ ਆਪਾਂ ਆਸ ਕਰਦੇ ਆ। ਵੈਸੇ ਹਜੇ ਸੂਈ ਨੂੰ ਥੋੜੇ ਕੁ ਦਿਨ ਹੀ ਹੋਏ ਆ ਤੇ ਹੁਣ ਆਪਾਂ ਪੁੱਛ ਲਾਂਗੇ ਵੀ ਕਿੰਨੇ ਕੁ ਦੁੱਧ ਤੇ ਜਿਹੜੀ ਹੁਣ ਚੱਲਣ ਡਈ ਆ। ਤੇ ਹਰਮਨ ਬਾਈ, ਇਹਦਾ ਇੱਕ ਸੂਆ ਦੱਸ ਦਈਏ ਵੀ ਸੂਆ ਕਿੰਨਾ।
ਸੰਧੂ ਸਾਹਿਬ ਜੀ, ਇਹ ਪਹਿਲੇ ਸੂਏ ਸੂਈ ਜੇ।
ਅੱਛਾ ਜੀ।
ਦੁੱਧ ਇਸ ਟਾਈਮ ਇਸ ਲਈ 10 ਲੀਟਰ ਪੱਕਾ ਜਿਹੜਾ ਮਿਲਣਾ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਦਿਨ ਅੱਜ ਕਿੰਨੇ ਹੋ ਗਏ?
ਦਿਨ ਅੱਜ 10 ਹੈਗੇ ਸੂਈ ਨੂੰ।
10 ਕੁ ਦਿਨ ਹੋਏ ਆ।
9 10 9 ਦਾ ਇੱਥੇ ਦਿਨ ਹੋ ਗਏ।
ਤੇ ਸੂਆ ਪਹਿਲਾਂ ਹੀ ਦੱਸਿਆ ਜੀ?
ਪਹਿਲਾ ਸੂਆ, ਹਾਂਜੀ ਸੰਧੂ ਸਾਹਿਬ ਜੀ।
ਪਹਿਲਾ ਸੂਆ, 10 ਕੁ ਦਿਨ ਹੋ ਗਿਆ ਦੋਸਤੋ।
ਹਾਂਜੀ।
ਆਹ ਮਗਰ ਕੱਟਾ, ਆਹ ਮੇਲ ਕਾਫ ਆ, ਠੀਕ ਹੈ ਜੀ।
ਆਹ ਮਗਰ ਕੱਟਾ।
ਬੱਚਾ ਤੁਸੀਂ ਵੇਖਦੇ ਆ ਸਾਰੇ ਅੰਦਾਜ਼ਾ ਲਾ ਲੈਣਾ ਵੀ 10 ਕੁ ਦਿਨਾਂ ਦਾ ਜਿਹੜਾ ਸੂਆ ਹੈਗਾ ਹੈ, ਠੀਕ ਹੈ। ਤੇ ਇਸ ਵਕਤ ਜਿਹੜਾ ਬਿਲਕੁਲ 10 ਲੀਟਰ ਆਪਾਂ ਮਤਲਬ ਕਿ 10 ਕਿਲੋ ਕਹਿ ਲਈਏ ਵੀ ਨਾ ਘੱਟ ਤੇ ਨਾ ਵੱਧ, ਬਿਲਕੁਲ 10 ਕਿਲੋ ਜਿਹੜਾ ਚਵਾ ਦਾਂਗੇ।
ਹਾਂਜੀ। ਨਾ ਨਾ, ਪੂਰਾ ਹੋ ਵੱਧ ਹੀ ਆਪਾਂ 10 ਕਹਿੰਦੇ ਆ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਠੰਡੀ ਮਿੱਠੀ ਸੰਧੂ ਸਾਹਿਬ ਜੀ, ਏਡੀ ਸੀਲ ਆ।
ਲਓ ਹਾਂਜੀ।
ਇਦਾਂ ਮੈਂ ਥੱਲੇ ਬਾਹਰ ਕੋਈ ਚੱਕਰ ਨਹੀਂ ਤੇ ਕੋਈ ਗੱਲ ਨਹੀਂ, ਬੱਚੇ ਤੋਂ ਬਿਨਾਂ ਸੰਧੂ ਸਾਹਿਬ ਜੀ।
ਹਾਂ, ਲਓ ਜੀ। ਸੋ ਸੀਲੀਆਂ ਸੂਲੀਆਂ ਦੇਖੋ ਦੋਸਤੋ, ਸੀਲੀਆਂ ਸੂਲੀਆਂ ਦੇਖੋ ਬਹੁਤ ਸਪੈਸ਼ਲ ਆ ਵੀ ਠੰਡੀ ਧੀਰੀ ਸੀਲ ਸਲਾਗ ਵੀਰਾਂ ਦਾ ਵੀ ਬੱਚੇ ਨੂੰ ਵੀ ਬੇਸ਼ੱਕ ਛੱਡੋ ਚਾਹੇ ਨਾ ਛੱਡੋ, ਇਸੇ ਤਰ੍ਹਾਂ ਦੋਸਤੋ ਬੈਠ ਕੇ ਚਵਾਈ ਆਪਾਂ ਕਰ ਲਾਂਗੇ, ਠੀਕ ਹੈ ਜੀ।
ਹਾਂਜੀ, ਨਹੀਂ ਤਾਂ ਪਹਿਲਾਂ ਨਾਲ ਲਾਗੇ ਨਹੀਂ ਆਉਣ ਦਿੰਦੀਆਂ। ਹਾਂਜੀ ਸਰ,
ਵੀ ਇਸ ਹੱਦ ਕਦਰ ਤੱਕ ਜਿਹੜੀ ਇਹ ਠੰਡੀ ਧੀਰੀ ਆ, ਸੀਲ ਸਲਾਗ ਆ। ਤੇ ਬਾਕੀ ਕੱਦ ਕਾਠ ਵੀ ਦੋਸਤੋ ਜ਼ਿਕਰਯੋਗ ਆ, ਕੱਦ ਵੀ ਪੂਰਾ ਵੱਡਾ ਝੋਟੀ ਦਾ, ਕੋਈ ਛੋਟੀ ਜਾਂ ਸਮੱਧਰ ਝੋਟੀ ਮੇਰਾ ਵੀਰ ਮੰਨ ਕੇ ਤੁਸੀਂ ਸੌਦਾ ਨਾ ਕਰਿਓ ਵੀ ਖਰੇ ਛੋਟੀ ਹੋਵੇ, ਵੀ ਦੂਰੋਂ ਨੇੜਿਓਂ ਤੁਸੀਂ ਆਉਣਾ ਕਿਸੇ ਵੀਰ ਨੇ, ਠੀਕ ਹੈ ਜੀ।
ਪੋਲੀ ਵੱਡੀ ਸੰਧੂ ਸਾਹਿਬ ਜੀ,
ਕੱਦ ਕਾਠ ਪੂਰਾ ਵੱਡਾ ਝੋਟੀ ਦਾ, ਚੌੜਾ ਪਿੱਠ ਪੁੜਾ, ਸੋ ਭਾਂਡਾ ਬਹੁਤ ਸੋਹਣਾ ਦੋਸਤੋ, ਥੱਲੇ ਲੇਵਾ ਲੂਵਾ ਕਾਫੀ ਸੋਹਣਾ, ਵਿਖਾਲਾ ਬਹੁਤ ਸੋਹਣਾ। ਤੇ ਚੰਗੇ ਦੁੱਧ ਦੀ ਵੈਸੇ ਆਪਾਂ ਆਸ ਕਰ ਸਕਦੇ ਆ ਵੀ 10 ਕੁ ਦਿਨਾਂ ਦੇ ਦੌਰਾਨ ਅਜੇ 10 ਲੀਟਰ ਤੇ ਚੱਲ ਰਹੀ ਆ। ਕੋਈ ਵੀਰ ਕਿ ਚੰਗਾ ਬਰੀਡਰ, ਕੋਈ ਚੰਗਾ ਵੀਰ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਦੋਸਤੋ ਸੋਹਣਾ ਚਵਾ ਦਊਗੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਥਣ ਵੇਖੋ ਬਹੁਤ ਸੋਹਣਾ, ਹੱਥੀ ਚਵਾਈ ਦਾ ਥਣ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਠੰਡੀ ਧੀਰੀ ਆ ਤੇ ਚੋਣ ਚਾਣਾ ਪੋਲੀ ਬਿਲਕੁਲ।
ਬਿਲਕੁਲ ਪੋਲੀ ਸੰਧੂ ਸਾਹਿਬ ਜੀ, ਐ ਨਿਆਣਾ ਚੋ ਸਕਦਾ ਨੂੰ ਤੇ ਬਹੁਤ ਪੋਲੀ ਆ।
ਠੀਕ ਆ ਜੀ, ਠੀਕ ਠੀਕ ਆ।
ਹਾਂਜੀ
ਤੇ ਹਰਮਨ ਬਾਈ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਕਰੀਏ ਪੇਸ਼, ਤੋੜ ਕੇ ਦਿਖਾ ਦਈਏ।
ਠੀਕ ਹੈ।
ਨਗ ਬੇਸ਼ੱਕ ਦੋਸਤੋ ਦੋ ਤਿੰਨ ਨਗ ਹੀ ਵੀਰ ਲੈਂਦਾ ਹੋਊਗਾ, ਪਰ ਲੈਂਦਾ ਪੂਰੇ ਟੌਪ ਦੇ ਆ, ਠੀਕ ਆ ਜੀ। ਚੰਗੀਆਂ ਝੋਟੀਆਂ, ਚੰਗੀਆਂ ਮੱਝਾਂ ਲੈਂਦਾ। ਸੋ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਲੰਬਾ ਇੱਧਰ ਦਿਖਾ ਦਿੰਨੇ ਆ। ਆਹ ਦੇਖੋ ਜੀ।
ਉਹ ਇੱਕ ਗੱਲ ਨਹੀਂ, ਕਾਹਲੀ ਕੁਲੀ ਪੈਂਦੀ ਨਹੀਂ, ਐ ਠੰਡੀ ਧੀਰੀ ਝੋਟੀ।
ਲਓ ਜੀ ਝੋਟੀ ਦੋਸਤੋ, ਵਾਕਈ ਝੋਟੀ ਆ ਬਹੁਤ ਖੂਬਸੂਰਤ। ਲਓ ਜੀ, ਠੀਕ ਆ। ਸੋ ਮਗਰ ਕੱਟਾ ਦੋਸਤੋ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ। ਤੇ ਹਰਮਨ ਭਾਈ ਕੀ ਇਹਦੀ ਮੰਗ ਕਰਦੇ ਪਏ ਜੀ, ਕਿੱਥੋਂ ਤੱਕ ਲੈ ਦੇ ਆ?
ਸੰਧੂ ਸਾਹਿਬ ਜੀ, ਮੁੱਲ ਭਾਵੇਂ ਇੱਕ 20 25 ਕਰੀ ਜਾਈਏ, ਉਹ ਕੋਈ ਫਾਇਦਾ ਨਹੀਂ, ਵਿਕਣਾ ਤਾਂ ਭਾਅ ਹੀ ਆ।
ਹਾਂਜੀ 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 ਹਾਂਜੀ।
ਇੱਕ 12 ਦੇ ਦਈਏ।
1.12 ਦੀ।
ਹਾਂਜੀ,
ਦੇਖ ਲਓ ਵੀ ਤੁਹਾਡੀ ਚੀਜ਼ ਆ, ਪਰ ਜਿੱਥੋਂ ਤੱਕ ਵੀ ਹੋ ਸਕਦਾ ਵੀ ਜਾਇਜ਼ ਆ ਉੱਥੋਂ ਤੱਕ ਆਪਾਂ ਦੇ ਦਈਏ। ਕਸਰ ਕੁਸਰ ਪੂਰੀ ਕੱਢਦੀ ਆ ਵੀ ਤਾਂ ਜੋ ਗਾਹਕ ਕੋਈ ਜ਼ਿਆਦਾ ਸਿਰ ਖਪਾਈ ਨਾ ਕਰੇ, ਨਾ ਤੁਹਾਡੇ ਨਾਲ ਨਾ ਹੀ ਆਪ ਜ਼ਿਆਦਾ ਕੋਈ।
ਪੂਰੀਆਂ ਕਸਰਾਂ ਕੱਢ ਕੇ ਇੱਕ ਦਾਰੀ ਝੋਟੀ ਸੰਧੂ ਸਾਹਿਬ ਜੀ ਦੇ ਦਾਂਗੇ।
1,10,000 ਦੀ।
ਹਾਂਜੀ, ਉਹ 'ਚ ਬਸ ਛੋਟ ਛੱਪਾ ਹੀ ਹੋਣਾ, ਕੋਈ ਮੇਰਾ ਵਿਚਾਰਾ ਖੜੇ ਨਾ ਪਵੇ ਹਨਾ।
ਠੀਕ ਆ, ਠੀਕ ਆ ਜੀ।
ਹਾਂਜੀ
ਤਾਂ ਦੋਸਤੋ 1,10,000 ਦੀ ਇਹ ਝੋਟੀ ਤੁਹਾਨੂੰ ਯੈਸ ਨੋ ਆ, ਹਾਂ ਨਾ ਜਿਹੜੀ 1,10,000 ਦੀ ਮਿਲ ਜੂਗੀ। ਤੇ ਬਾਕੀ ਬਹੁਤ ਖੂਬਸੂਰਤ ਆ, ਸ਼ਕੀਨੀ ਵਾਲੇ ਪੱਖ ਤੋਂ ਵੀ ਦੇਖੀਏ ਤਾਂ ਬਹੁਤ ਸੋਹਣੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਲੰਬਾ ਫੇਸ, ਲੰਬੀ ਗਰਦਨ, ਠੀਕ ਆ ਜੀ। ਸੋ ਥਣ ਦੇ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ, ਜਿਹੜੇ ਆਪਣੇ ਮੋਸਟਲੀ ਆਪਾਂ ਬੈਠ ਕੇ ਚਵਾਈ ਕਰਦੇ ਆ, ਠੀਕ ਆ ਜੀ। ਸੋ 10 ਕਿਲੋ ਦੀ ਮਾਲਕਣ, 10 ਕਿਲੋ ਤੋਂ ਪਲੱਸ ਹੀ ਆ, ਪਰ 10 ਕਿਲੋ ਜਿਹੜਾ ਹੁਣ ਬਿਲਕੁਲ ਭਾਂਡੇ 'ਚ ਪੈਂਦਾ ਦੁੱਧ, ਤੁਸੀਂ ਮੰਨ ਕੇ ਸੌਦਾ ਕਰ ਲਿਓ। ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ, ਬਹੁਤ ਖੂਬਸੂਰਤ ਝੋਟੀ ਆ ਦੋਸਤੋ। ਹਾਈਟ ਕੱਦ ਦੀ ਵੀ ਪੂਰੀ ਖੂਬਸੂਰਤ ਆ, ਥਣ ਲੇਵੇ ਦੀ ਵੀ ਪੂਰੀ ਖੂਬਸੂਰਤ ਆ, ਠੀਕ ਆ ਜੀ। ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ।
ਸੰਧੂ ਸਾਹਿਬ, ਮੈਲਾ ਮੂਲਾ ਮਾਰਿਆ ਤੈਨੇ ਦੁੱਧ ਹੋਰ 2 ਲੀਟਰ ਵੱਧ ਜਾਣਾ ਵਧੀਆ।
ਅੱਛਾ ਜੀ, ਆਹ ਉਹਦੇ ਸੂਈ ਨੂੰ ਤੁਸੀਂ ਦੱਸਿਆ ਵੀ 10 ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ ਹਾਂਜੀ, 10 ਦਿਨ ਹੋਏ ਸੰਧੂ ਸਾਹਿਬ ਜੀ, 10 ਦਿਨ ਪੂਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਇਸ ਤੋਂ ਬਾਅਦ ਹਰਮਨ ਆ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਿਹੜੀ ਮੱਝ ਖੜੀ ਹੈ।
ਹਾਂਜੀ ਸੰਧੂ ਸਾਹਿਬ ਜੀ, ਇਹ ਦੂਜੇ ਨੰਬਰ ਤੇ ਆ ਗਈ ਮੱਝ।
ਹਾਂਜੀ।
ਇਹ ਗੱਭਣ ਆ।
ਇਹ ਗੱਭਣ ਆ।
ਇਹ ਕੋਈ 5-6 ਦਿਨ ਲੈਂਦੀ ਆ।
ਠੀਕ ਹੈ ਜੀ।
15 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ।
ਅਜੇ 2 ਦਿਨਾਂ ਨੂੰ ਉੱਤੇ 2, 3, 4 ਦਿਨ ਲੈ ਜੇ, ਉਹ ਵੱਖਰੀ ਗੱਲ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਅੱਜ ਤਕਰੀਬਨ ਇਹ ਸੂਆ ਕਿੰਨਵਾਂ ਹੋਊਗੀ?
ਸੂਆ ਸੰਧੂ ਸਾਹਿਬ ਜੀ ਘਰ ਦੇ ਦੂਜਾ ਆਂਦੇ ਸੀ।
ਹਾਂਜੀ।
ਅਗਲੀ ਵੀ ਇਹਨਾਂ ਕੋਈ ਸਮਝ ਆਪਣੇ ਤੀਜਾ ਲਾ ਲੇ, ਉਹ ਆਪਣਾ ਕੋਈ ਇਤਰਾਜ਼ ਨਹੀਂ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੂਆ ਬੇਸ਼ੱਕ ਕੋਈ ਦੂਜਾ ਚਾਹੇ ਤੀਜਾ ਮੰਨ ਲੇ, ਵੀ ਕਈ ਵਾਰ ਦੋਸਤੋ ਮਾਲ ਘਰਾਂ ਦੇ ਵਿੱਚੋਂ ਖਰੀਦਿਆ ਹੁੰਦਾ ਤੇ ਘਰ ਵਾਲੇ ਮੰਨ ਲਓ ਵੀ ਜੇ ਦੂਜਾ ਸੂਆ ਕਹਿੰਦੇ ਆ ਤੇ ਚਾਹੇ ਕੋਈ ਵੀਰ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਚਾਹੇ ਤੀਜਾ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਤੇ ਹੈ ਬਹੁਤ ਖੂਬਸੂਰਤ ਆ ਮੱਝ, ਵੇਖੋ ਤੁਸੀਂ ਪਲੀ ਪਲੋਸੀ ਆ, ਪੂਰੀ ਰਾਜੀ ਆ ਦੋਸਤੋ। ਕਿਸੇ ਵੀਰ ਨੇ ਚੰਗਾ ਘਰ ਖਵਾਇਆ ਵੇਖੋ ਕਰਮ ਵਾਲੀ ਨੂੰ।
ਪੂਰੀ ਵੱਡੀ ਮੱਝ ਸੰਧੂ ਸਾਹਿਬ ਜੀ।
ਵੈਸੇ ਮੱਝਾਂ ਝੋਟੀਆਂ ਦੋਵੇਂ ਬਹੁਤ ਖੂਬਸੂਰਤ ਆ, ਇਹ ਨਹੀਂ ਵੀ ਇੱਕ ਦੋਸਤੋ ਝੋਟੀ ਕੋਈ ਲਿੱਸੀ ਫਿੱਕੀ ਹੋਊਗੀ, ਦੂਜੀ ਰਾਜੀ ਹੋਊਗੀ, ਵੀ ਝੋਟੀਆਂ ਦੋਵੇਂ ਖੂਬਸੂਰਤ ਆ। ਇਹ ਕੋਈ ਦੂਜੇ ਸੂਬੇ ਮੰਨ ਲਏ ਚਾਹੇ ਤੀਜੇ ਮੰਨ ਲਏ, ਠੀਕ ਆ ਜੀ। ਤੇ ਕਰਮਾਂ ਵਾਲੀ ਤੁਸੀਂ ਵੇਖ ਸਕਦੇ ਜੇ ਪੀਪਿਆਂ ਦੇ ਪੀਪੇ ਘਿਓ ਘਿਓ ਜਿਹੜਾ ਆਪਾਂ ਕਹਿੰਦੇ ਨੇ ਵੀ ਖਵਾਇਆ ਕਰਮਾਂ ਵਾਲੀ ਨੂੰ, ਮੰਜਾ ਡਹਿੰਦਾ ਉੱਪਰ, ਬਹੁਤ ਖੂਬਸੂਰਤ ਕੁਆਲਿਟੀ ਦੀ ਆ। ਤੇ ਇੱਕ ਹਰਮਨ ਤੇ ਦਿਨ ਇੱਕ ਵਾਰੀ ਫੇਰ ਦੱਸ ਦਈਏ ਕਿ ਵੈਸੇ ਕਿੰਨੇ ਕੁ ਲੈ ਜੂਗੀ?
ਦਿਨ ਸੰਧੂ ਸਾਹਿਬ 4 ਜਾਂ ਲੈ ਦੇ ਜਾਂ 5 ਲੈ ਦੇ, ਬੱਸ ਖੜਨੇ ਨੇ।
ਵੀ 4-5 ਕੁ ਦੇਣੀ ਆ।
ਹਾਂਜੀ ਹਾਂਜੀ, ਤਿਆਰੀ ਬਸ ਮੱਝ ਸੰਧੂ ਸਾਹਿਬ ਦੀ ਮੱਝ ਹੁਣ।
ਬਾਕੀ ਤਿੱਪਣ ਤੁੱਪਣਾ ਨੇ ਇੱਕ ਨੰਬਰ ਨਿਕਲੀ ਹੈ ਜੀ।
ਹਾਂਜੀ। ਤਿੱਪਣ ਸੰਧੂ ਸਾਹਿਬ ਜੀ ਐ ਬਿਲਕੁਲ ਪੋਲੀ ਆਈ, ਮੋਘੇ ਵਰਗੀ ਆਈ ਆ।
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਐ ਥਣਾ ਖੁਰਾਂ ਦੇ ਭੂਰ ਦੇ ਸਾਰੀ ਆਪਣੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਵੈਸੇ ਪੂਰੀਆਂ ਤਸੱਲੀਆਂ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਝੋਟੀ ਵੀ ਪੂਰੀ ਜ਼ਬਰਦਸਤ ਆ, ਬਹੁਤ ਸ਼ਾਨਦਾਰ ਤਾਂ ਪੂਰੀ ਜਾਨਦਾਰ ਕੁਆਲਿਟੀ ਦੀ ਆ। ਚੌੜਾ ਪਿੱਠ ਪੂਰਾ, ਆਰਡਰ ਕੁਆਲਿਟੀ ਬੜੀ ਸੋਹਣੀ ਆ ਦੋਸਤੋ। ਜਿੰਨੀ ਤੁਸੀਂ ਵੇਖੋਗੇ ਗਾੜ, ਠੀਕ ਹੈ ਜੀ, ਜਿੰਨੀ ਅੱਗਿਓਂ ਸਟਾਰਟ ਹੁੰਦੀ ਪਈ ਆ, ਲਾਏ ਪਈ ਆ। ਵੈਸੇ ਹਜੇ ਦਿਨ ਜੇਕਰ 5-6 ਦਿਨ ਹੋਰ ਕੱਢ ਗਈ ਜਾਂ ਇੱਕ ਹਫਤਾ ਸਮਾਂ ਲੈ ਗਈ ਤਾਂ ਉਮੀਦ ਆਪਾਂ ਚੰਗੀ ਖਾਸੀ ਕਰ ਸਕਦੇ ਆ ਵੀ ਸੋਹਣਾ ਥੱਲਿਓਂ ਵਲੂਗੀ, ਲੇਵੇ ਦੀ ਆਰਡਰ ਦੀ ਕੁਆਲਿਟੀ ਚੰਗੀ ਹੋਊਗੀ, ਠੀਕ ਆ। ਤਾਂ ਪਿਛਲੇ ਸੂਬਿਆਂ ਦਾ ਕੋਈ ਪੁੱਛਿਆ ਵੀਰ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਉਹਨਾਂ ਦੇ ਕਹਿੰਦੇ ਸੰਧੂ ਸਾਹਿਬ ਜੀ 14 14.5 ਲੀਟਰ ਦੇ ਪਹਿਲੇ ਸੂਏ ਚੱਲੀ ਆ, ਤੇ ਅਰਕੀ ਆਂਦੇ ਸੀ 15 16, 15 16 ਤੇ ਚੱਲੂਗੀ।
ਠੀਕ ਹੈ ਜੀ। ਪਹਿਲਾਂ ਤਾਂ ਮਤਲਬ ਕਿ 14 ਕੁ ਲੀਟਰ ਚਵਾਇਆ ਹੈ।
14 ਲੀਟਰ ਚਵਾਇਆ ਆਂਦੇ ਜਿਹੜਾ ਚੋਇਆ ਅਸੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੈਸੇ ਮੰਨਣ ਦੇ ਵਿੱਚ ਵੀ ਆਉਂਦਾ ਹੀ ਆ, ਕਿਉਂਕਿ ਐਡੀ ਮੱਝ ਜੇਕਰ ਆਪਾਂ ਇੰਨਾ ਦੁੱਧ ਦੀ ਆਸ ਨਹੀਂ ਕਰਦੇ ਆ।
ਜੇ ਸੰਧੂ ਸਾਹਿਬ ਦੁੱਧ ਇਹਨੇ ਦਿੱਤਾ ਦੇਣਾ ਹੈ ਸੰਧੂ ਸਾਹਿਬ ਜੀ ਕਿੰਨੇ ਆ, ਇਹ ਗੱਲ ਹੈਗੀ।
ਬਸ ਬਸ ਜੀ, ਵੀ ਪਲੀ ਪਲੀਤੀ ਮੱਝ ਆ, ਕੋਈ ਐਡੀ ਉਹ ਗੱਲ ਨਹੀਂ ਹੈਗੀ ਕਿ ਕੋਈ ਵੀਰ ਸੱਜਣ ਆਉਂਦਾ ਪੈਸੇ ਲਾਉਣ, ਤਾਂ ਮੈਨੂੰ ਲੱਗਦਾ ਵੀ ਜਿੰਨੇ ਦੋਸਤੋ ਪੈਸੇ ਕੋਈ ਵੀਰ ਮੰਗੂਗਾ ਓਨੇ ਕੁ ਪੈਸਿਆਂ ਦਾ ਜਿਹੜਾ ਹੱਕ ਰੱਖਦੀ ਆ ਵਿਕਣ ਦਾ, ਠੀਕ ਆ। ਬਾਕੀ ਇਹ ਕਿ ਸਾਰੇ ਵੀਰਾਂ ਦੀ ਸਮਝ ਆ ਤੁਹਾਡੀ, ਤੇ ਇੱਕ ਵਾਰੀ ਵੀਰ ਹਰਮਨ ਨੂੰ ਕਹਿ ਦਿੰਦੇ ਵੀ ਆਪਾਂ ਖੋਲ ਕੇ ਤੋਰ ਕੇ ਇਹਨੂੰ ਵੀ ਬਾਹਰ ਸਾਰਿਆਂ ਦੇ ਸਾਹਮਣੇ ਪੇਸ਼ ਕਰੀਏ।
ਦਿਖਾ ਦਿੰਦੇ ਸੰਧੂ।
ਚੰਗੀ ਮੱਝ ਆ ਦੋਸਤੋ, ਚੌੜੇ ਪਿੱਠ ਪੁੜੇ ਦੇ ਵਿੱਚ, ਸੋ ਵਜਨ ਲੋਡ ਫੁੱਲ ਬੜਾ ਫੁੱਲ ਆ, ਠੀਕ ਆ ਜੀ। ਸੋ ਦੋ ਮੱਝਾਂ ਨੂੰ ਕਰਮਾਂ ਵਾਲੀ ਵਿੱਚ ਪਾਉਂਦੀ ਆ। ਬਾਕੀ ਮੂੰਹ ਮੱਥੇ ਦੀ ਬੜੀ ਸਾਫ਼ ਸੁਥਰੀ ਆ, ਪਿੰਡੇ ਦੀ ਬੜੀ ਸਾਫ਼ ਸੁਥਰੀ।
ਹਰਮਨ ਬਾਈ, ਇੱਕ ਵਾਰੀ ਗੇੜਾ ਹੋਰ ਕਢਾ ਦਿਆ ਜੇ।
ਕਢਾ ਦਿੰਦੇ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਕੁਆਲਿਟੀ ਸ਼ਾਨਦਾਰ ਆ ਦੋਸਤੋ ਤੇ ਪੂਰਾ ਜੀ ਕਰਦਾ ਵੀ ਇੱਕ ਵਾਰੀ ਹੋਰ ਤੋਰ ਕੇ ਦਿਖਾਈਏ ਤੁਹਾਨੂੰ ਤਸੱਲੀ ਨਾਲ, ਠੀਕ ਆ। ਲਓ ਦੋਸਤੋ, ਠੀਕ ਆ ਜੀ। ਸੋ ਮੱਝ ਪਹਿਲੀ ਝੋਟੀ ਦਿਖਾਈ, ਉਹ ਵੀ ਬੜੀ ਕਾਇਮ ਆ। ਦੂਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਤੀ ਆ, ਇਹ ਗੱਭਣ ਆ ਦੋਸਤੋ, ਠੀਕ ਆ ਜੀ। ਵੈਸੇ ਜਿੰਨਾ ਕੁ ਦੁੱਧ ਪਿੱਛੋਂ ਵੀਰ ਨੇ ਪੁੱਛਿਆ ਵੀ 14 ਕੁ ਲੀਟਰ ਦੀ ਸ਼ਾਇਦੀ ਤੇ ਆਈ ਆ, ਆਪਾਂ ਨੂੰ ਤਸੱਲੀ ਤੇ ਆਈ ਆ। ਤੇ ਉਮੀਦ ਕਰਦੇ ਆ ਵੀ ਦੋਸਤੋ ਇਹੋ ਜਿਹੇ ਪਸ਼ੂ ਧੰਨ ਨੇ ਚੰਗਾ ਦੁੱਧ ਨਹੀਂ ਕੱਢਣਾ ਤੇ ਫਿਰ ਕੱਢਣਾ ਕਿੰਨੇ, ਆਪਾਂ ਵਾਰ-ਵਾਰ ਕਹਿ ਦਿੰਦੇ ਆ, ਕਿਉਂਕਿ ਪਲੀ ਪਲੀਤੀ ਆ, ਪਲੀ ਸੰਭੀ ਚੰਗੀ ਆ। ਉਮੀਦ ਚੰਗੀ ਕਰ ਸਕਦੇ ਆ ਆਪਾਂ ਇਸ ਝੋਟੀ ਤੋਂ। ਸੋਹਣੇ ਪਿੱਠ ਪੁੜੇ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਬੈਕ ਸਾਈਡ ਤੋਂ ਥੱਬਿਆਂ ਦੇ ਥੱਬੇ ਕਰਮ ਵਾਲੀ ਦਾ ਪਿੱਠ ਪੁੜਾ, ਅਡਰ ਕੁਆਲਿਟੀ ਚੰਗੀ, ਸੋਹਣੀ ਉਮੀਦ ਕਰਦੇ ਆ। ਤੇ ਹਰਮਨ ਬਾਈ, ਇਹਦਾ ਲੈਣ ਦੇਣ ਕੀ ਕਰਨਾ, ਕਿੱਥੋਂ ਤੱਕ ਦੇ ਦਾਂਗੇ?
ਮੁੱਲ ਸੰਧੂ ਸਾਹਿਬ ਜੀ ਭਾਵੇਂ ਇੱਕ 30 35 ਕਰੀ ਜਾਈਏ, ਹੱਕ ਵੀ ਰਾਦੀ ਮੱਝ, ਆਪਾਂ 1.25 ਮੈਂ ਦੇ ਦਾਂਗੇ।
ਹਾਂਜੀ ਹਾਂਜੀ, ਸਵਾ ਸਵਾ ਦੀ।
ਹਾਂਜੀ।
ਠੀਕ ਹੈ ਜੀ, ਵਿੱਚੋਂ ਛੋੜ ਛੱਪੇ ਹੁੰਦੇ ਰਹਿਣਗੇ,
ਛੋੜ ਕਰਕੇ ਸੰਧੂ ਸਾਹਿਬ ਜੀ 1.22 ਦੀ ਮੈਂ ਦੇ ਦਾਂਗੇ।
ਵੀ ਕਸਰਾਂ ਕੁਸਰਾਂ ਸਾਰੀਆਂ ਕੱਢ ਹੀ ਦਿੱਤੀਆਂ
ਸਾਰੀਆਂ ਕਸਰਾਂ ਕੱਢ ਕੇ ਉਹ 'ਚ ਬਸ ਛੋੜ ਛੱਪਾ ਹੀ ਬਸ ਹੋਣਾ ਮਾੜਾ ਮੋਟਾ 1.22 ਚੋਂ।
1.22 ਚ। ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਲਓ ਦੋਸਤੋ, 1,22,000 ਦੇ ਵਿੱਚੋਂ ਥੋੜਾ ਬਹੁਤਾ ਕੋਈ ਵੀਰਾਂ ਦਾ ਮਾਣ ਤਾਨ ਕਰਾਂਗੇ ਕੋਈ ਪ੍ਰੇਮ ਮੁਹੱਬਤ ਦੇ ਨਾਲ। ਵੈਸੇ ਕਸਰ ਕੁਸਰਾਂ ਦਾ ਪੂਰੀ ਕੱਢਤੀ ਆ, ਵੈਸੇ ਹੱਕ ਰੱਖਦੀ ਆ ਦੋਸਤੋ 1.25 ਲੱਖ ਦੀਆਂ ਮੱਝਾਂ ਨਾਰਮਲੀ। ਚਲੋ ਆਪਾਂ ਆਪਣਾ ਕੰਮ ਹੈਗਾ ਦੋਸਤੋ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਵੀ ਨਾਰਮਲ ਕਈ ਵਾਰ ਮੱਝਾਂ ਹੁੰਦੀਆਂ ਉਹਨਾਂ ਦਾ ਵੀ 1.25 ਲੱਖ ਵੀਰ ਕਰ ਪੈਂਦੇ ਆ, ਪਰ ਇਹ ਜਿਹੜੀ ਮੱਝ ਆ ਤੁਸੀਂ ਇੱਥੇ ਆਣ ਕੇ ਵੇਖੋਗੇ ਵੀ ਪੂਰੀ ਜ਼ਬਰਦਸਤ ਆ, ਚੰਗੀ ਸੋਹਣੀ ਕੁਆਲਿਟੀ ਆ,
ਸੰਧੂ ਸਾਹਿਬ ਜੀ ਮੱਝ ਦਾ ਹੀ ਮੁੱਲ ਪੈਣਾ ਸੰਧੂ ਸਾਹਿਬ ਜੀ, ਪੂਰੀ ਵੱਡੀ ਮੱਝ ਆ ਵੇ।
ਵੀ ਪੂਰੀ ਵੱਡੀ ਆ ਕਿ ਚੰਗੀ ਫਿੱਟ ਫਾਟ ਆ, ਚੰਗੀ ਸੰਭੀ ਆ ਦੋਸਤੋ।
ਹਾਂਜੀ ਹਾਂਜੀ
ਮੈਂ ਵਾਰ-ਵਾਰ ਜ਼ਿਕਰ ਕਰਦਾ ਪਿਆ, ਬਹੁਤ ਚੰਗਾ ਪਸ਼ੂ ਧੰਨ ਆ। ਤੇ ਆਪਾਂ ਹਰ ਵਾਰ ਅਪੀਲ ਕਰਦੇ ਹੁੰਦੇ ਆ ਵੀ ਦੋਸਤੋ ਜਿੱਥੋਂ ਵੀ, ਜਿਹੜੇ ਘਰ ਤੋਂ ਵੀ, ਜਿਸ ਥਾਂ ਤੋਂ ਵੀ ਚੰਗਾ ਪਸ਼ੂ ਨਿਕਲਦਾ, ਕਿਸੇ ਵੀਰ ਨੇ ਖਰੀਦਣਾ ਹੁੰਦਾ, ਪੈਸੇ ਚੰਗੇ ਲਾਉਣੇ ਆ ਤੇ ਪਸ਼ੂ ਧੰਨ ਜਿੱਥੋਂ ਚੰਗਾ ਨਿਕਲਦਾ ਜ਼ਰੂਰ ਖਰੀਦਣਾ ਚਾਹੀਦਾ। ਤੇ ਇਹ ਅੱਜ ਦੋ ਝੋਟੀਆਂ ਸੀਗੀਆਂ, ਇੱਕ ਝੋਟੀ ਪਹਿਲੇ ਨੰਬਰ ਤੇ ਦਿਖਾਤੀ ਆ, ਪਹਿਲਾ ਸੂਆ ਸੂਈ, ਇਹ ਦੂਜੇ ਸੂਏ ਤੁਸੀਂ ਮੰਨ ਕੇ ਝੋਟੀ ਸੌਦਾ ਕਰ ਸਕਦੇ ਜੇ। ਇਹ ਗੱਭਣ ਆ, ਇੱਕ ਸੂਈ ਆ, ਠੀਕ ਆ ਜੀ। ਤੇ ਝੋਟੀਆਂ ਦੋਵੇਂ ਸ਼ਾਨਦਾਰ ਕੁਆਲਿਟੀ ਦੀਆਂ ਨੇ ਅੱਜ ਵੀਰ ਦੇ ਕੋਲ। ਹਰਮਨ, ਇਸੇ ਤਰ੍ਹਾਂ ਪਸ਼ੂ ਵੀਰ ਆਉਂਦੇ, ਇਸੇ ਤਰ੍ਹਾਂ ਦੀ ਕੁਆਲਿਟੀ ਲੈ ਕੇ ਆਉਂਦੇ ਹੋ?
ਹਾਂਜੀ ਸੰਧੂ ਸਾਹਿਬ ਜੀ, ਇਸੇ ਤਰ੍ਹਾਂ ਇਹ ਤੋਂ ਚੰਗੀਆਂ ਚੰਗੀਆਂ ਆਉਂਦੀਆਂ ਸੰਧੂ ਸਾਹਿਬ ਜੀ।
ਠੀਕ ਆ। ਤੁਸੀਂ ਦੱਸ ਰਹੇ ਸੀ ਵੀ ਕੱਲ ਪਰਸੋਂ ਇੱਕ ਬੜੀ ਵੱਡੀ ਝੋਟੀ ਆਈ ਸੀ।
ਬਹੁਤ ਵੱਡੀ ਸੰਧੂ ਸਾਹਿਬ ਝੋਟੀ ਵੇਚੀ ਆ, ਉਹ ਪਾਉਂਦਾ ਸੋ ਇਰਾਦਾ ਸੀ ਵੀਡੀਓ 'ਚ, ਉਹ ਫਿਰ ਲਾਗੋਂ ਦੇ ਵਪਾਰੀ ਆਏ ਤੇ ਉਹ ਲੈ ਗਏ।
ਹਾਂ, ਅੱਛਾ ਜੀ, ਲੈ ਗਏ।
ਹਾਂਜੀ ਹਾਂਜੀ।
ਨੰਬਰ ਇੱਕ ਬੋਲਿਓ ਜੀ ਹਰਮਨ ਬਾਈ। ਹਾਂ,
8437226003, 8437226003।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਲਓ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਆਉਂਦੇ ਰਹਿੰਦੇ ਆ, ਚੰਗੇ ਪਸ਼ੂ ਆਉਂਦੇ ਆ। ਵੈਸੇ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਵੀ ਅੱਜ ਦੀਆਂ ਝੋਟੀਆਂ ਵੇਖ ਕੇ ਵੀ ਇਹੋ ਸਪੈਸ਼ਲ ਜਿਹੜੇ ਪਸ਼ੂ ਆ, ਪੂਰੀ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਵਾਲੇ ਪਸ਼ੂ ਜਿਹੜੇ ਵੀਰ ਲੈ ਕੇ ਆਉਂਦਾ। ਠੀਕ ਆ ਜੀ।
ਸੰਧੂ ਸਾਹਿਬ ਜੀ, ਕੰਮ ਆਪਾਂ ਕਰਨਾ ਥੋੜਾ ਪਰ ਕਰਨਾ ਵਾ ਸ਼ਾਨਦਾਰ ਤੇ ਵਧੀਆ, ਉਹ ਮਾੜਾ ਕੋਈ ਕੰਮ ਨਹੀਂ ਕਰਨਾ।
ਹਾਂ ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਥੋੜਾ ਕਰ ਲਓ ਪਰ ਚੰਗਾ ਕਰੋ।
ਲਓ ਦੋਸਤੋ, ਚੰਗਾ ਕਰੋ, ਥੋੜਾ ਕਰੋ, ਚੰਗਾ ਕਰੋ।
ਹਾਂਜੀ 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 ਹਾਂਜੀ,
ਸਾਫ ਸੁਥਰਾ ਪਸ਼ੂ ਵੀਰਾਂ ਦਾ ਵੀ ਲੈ ਕੇ ਆਉਣੇ ਆ, ਸਾਫ ਸੁਥਰਾ ਪਸ਼ੂ ਲਿਆਉਣੇ ਆ ਤੇ ਪੂਰੀ ਸ਼ਾਨਦਾਰ ਕੁਆਲਿਟੀ ਦੇ ਪਸ਼ੂ ਆਉਂਦੇ ਆ।
ਐ ਤਸੱਲੀ ਕਰਕੇ ਸੰਧੂ ਸਾਹਿਬ ਜੀ ਲਿਆਈ ਦੀ ਆ।
ਠੀਕ ਆ, ਤਾਂ ਤਸੱਲੀਆਂ ਦਾ ਪੂਰੀ ਆਪਣੀ ਕਰਕੇ ਲੈ ਕੇ ਆਉਣੇ ਆ।
ਹਾਂਜੀ,
ਸੋ ਅੱਗੇ ਵੀ ਕਿਸੇ ਵੀਰ ਨੇ ਪਸ਼ੂ ਲੈ ਕੇ ਜਾਣਾ, ਆਪਣੀ ਤਸੱਲੀ ਆ। ਤੁਸੀਂ ਵੀ ਦੋਸਤੋ ਬੇਸ਼ੱਕ ਜਿਹੜਾ ਸੂਇਆ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਦੋ ਟਾਈਮ ਚੋ ਕੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕਿਉਂਕਿ ਪੈਸਾ ਬਹੁਤ ਔਖਾ ਬਣਦਾ ਹੈ ਤੇ ਇਸ ਕਰਕੇ ਚੰਗੇ ਪਸ਼ੂ ਤੇ ਪੈਸਾ ਲਾਉਣਾ, ਬੇਸ਼ੱਕ ਤਸੱਲੀ ਨੂੰ ਪਹਿਲ ਜ਼ਰੂਰ ਦਿਆ ਕਰੋ। ਤੇ ਚੰਗਾ ਬਾਈ ਹਰਮਨ, ਓਕੇ ਜੀ।
ਓਕੇ ਵੀਰ ਜੀ, ਓਕੇ।
ਸਭ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਮਨ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ, ਤੇ ਪਿੰਡ ਰਾਜੋਕੇ ਤੁਸੀਂ ਵਿਜ਼ਿਟ ਕਰਨੀ ਆ। ਲਾਖਣਾ ਪਿੰਡ ਬਿਲਕੁਲ ਨਜ਼ਦੀਕ ਆ। ਅਮਰਕੋਟ ਅੱਡਾ ਦੋਸਤੋ, ਅਮਰਕੋਟ ਤੋਂ ਤੁਸੀਂ ਸਿੱਧੀ ਵਿਜ਼ਿਟ ਕਰ ਸਕਦੇ ਜੇ ਪਿੰਡ ਲਾਖਣਾ, ਲਾਖਣੇ ਤੋਂ ਅਗਲਾ ਪਿੰਡ ਜਿਹੜਾ ਰਾਜੋਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।